ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ Manukhta di sewa ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ। ਤੁਸੀਂ ਦੇਖੋ ਕਿਵੇਂ ਸਾਡੇ ਭਰਾ ਪਿੰਡਾਂ ਤੋਂ ਤੂੜੀ ਲੈ ਕੇ ਪਹੁੰਚੇ ਆ ਤੇ ਕਣਕ ਦੀ ਸੇਵਾ ਤੇ ਤੂੜੀ ਦੀ ਸੇਵਾ ਲੈ ਕੇ ਪਹੁੰਚੇ ਆ। ਕਈ ਵੀ ਕਣਕ ਦੀ ਤੂੜੀ ਦੀਆਂ ਟਰਾਲੀਆਂ ਬਾਈ ਹੁਣੀ ਕਪੂਰਥਲੇ ਤੋਂ, ਬਿਆਸ ਤੋਂ, ਅੰਮ੍ਰਿਤਸਰ ਜ਼ਿਲ੍ਹੇ ਤੋਂ, ਸੰਗਰੂਰ ਤੋਂ, ਬਰਨਾਲੇ ਤੋਂ, ਮਤਲਬ ਦੂਰੋਂ ਦੂਰੋਂ, ਜਲੰਧਰ ਤੋਂ, ਮੋਗੇ ਤੋਂ, ਬਰਨਾਲੇ ਤੋਂ, ਸਾਰੇ ਜ਼ਿਲ੍ਹਿਆਂ ਤੋਂ ਤੂੜੀ ਆਈ ਆ। ਤੇ ਬਾਈ ਮੰਡੀ ਗੋਬਿੰਦਗੜ੍ਹ ਮਲੋਹ ਤੋਂ ਵੀ ਆਏ ਨੇ, ਮਤਲਬ ਸਾਰੇ। ਤੇ ਸਾਡੇ ਕੋਲ ਤੂੜੀ ਲਾਉਣ ਵਾਲੇ ਬੰਦੇ ਵੀ ਪੂਰੇ ਨਹੀਂ ਸੀ ਅੱਜ, ਬਾਈ ਹੁਣੀ ਆਪ ਹੀ ਲੱਗੇ ਹੋਏ ਆ ਵੀਰੇ ਹੁਣੀ। ਮਤਲਬ ਇੰਨਾ ਪਿਆਰ ਭੈਣ ਭਰਾਵਾਂ ਦਾ, ਇੰਨਾ ਜ਼ਿਆਦਾ ਸਤਿਕਾਰ ਸਾਡਾ ਜਿਹੜਾ ਕਰਦੇ ਨੇ ਇੱਥੇ। ਸਾਡੇ ਤੋਂ ਤੂੜੀ ਦੀ ਜਿੰਨੀ ਲੋੜ ਸੀ ਉਹ ਤੋਂ ਕਈ ਗੁਣੇ ਵੱਧ ਤੂੜੀ ਆ ਗਈ ਸਾਡੇ ਕੋਲ ਅੱਜ। ਅੱਜ ਇੱਕਦਮ ਹੀ 60-70 ਟਰਾਲੀਆਂ ਤੂੜੀ ਦੀਆਂ ਪਹੁੰਚ ਗਈਆਂ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਬਾਈਆਂ ਦੇ, ਧੰਨਵਾਦੀ ਹਾਂ ਉਹਨਾਂ ਸਾਰੇ ਪਰਿਵਾਰਕ ਮੈਂਬਰਾਂ ਦੇ ਸਾਡਿਆਂ ਦੇ, ਜਿਹੜੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਉਹਦੇ ਵਿੱਚੋਂ ਬਣਦਾ ਹਿੱਸਾ ਸਾਡੇ ਸੁਪਨਿਆਂ ਦੇ ਘਰ ਵਿੱਚ ਵੀ ਪਾਉਣ ਆਏ ਨੇ ਬਾਈ ਹੁਣ। ਤੇ ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ। ਜੇ ਆਪਾਂ ਗੱਲ ਕਰੀਏ ਤੂੜੀ ਦੀ ਟਰਾਲੀ ਹੀਰਾਂ ਤੋਂ ਆਈ ਆ, ਕਾਲਸਾਂ ਤੋਂ ਆਈਆਂ, ਧੋਥੜਾਂ ਤੋਂ ਆਈਆਂ, ਜੋਧਾਂ ਤੋਂ ਆਈਆਂ ਤੂੜੀਆਂ ਹਨਾ, ਪਿੰਡ ਲੱਡੂਵਾਲ ਤੋਂ ਆਈਆਂ, ਕੂਮ ਕਲਾਂ ਤੋਂ ਆਈਆਂ, ਧਨਾਂਸੂ ਤੋਂ, ਜੋਧਾਂ ਤੋਂ, ਘਮਾਣਾ ਤੋਂ, ਬੁਰਜ ਲਿੱਟਾਂ ਤੋਂ, ਥਰੀਕਿਆਂ ਤੋਂ, ਐਤੀਆਣੇ ਤੋਂ, ਗਿੱਦੜ ਪਿੰਡੀ ਤੋਂ,
ਆਪਣਾ ਪਿੰਡ ਖਡੂਰ ਤੋਂ ਜੀ।
ਖਡੂਰ ਤੋਂ ਹੀ, ਹਾਂਜੀ, ਖਡੂਰ ਤੋਂ, ਸੱਤੋਵਾਲ ਤੋਂ, ਪਮਾਲੀ ਤੋਂ, ਤਲਵੰਡੀ ਖੁਰਦ ਤੋਂ, ਭੂੰਦੜੀ ਤੋਂ, hasanpur ਪਿੰਡ ਤੋਂ ਲੱਖੇ ਵੀਰ ਹੁਣੀ ਦੇ ਗਏ ਆ, ਤੇ ਟੂਸਿਆਂ ਤੋਂ ਹਨਾ, ਪਿੰਡ ਟੂਸਿਆਂ ਤੋਂ ਆਈ ਆ। ਫਿਰ ਰਕਬੇ ਤੋਂ ਆਈ ਆ ਬਾਈ ਤੂੜੀ ਆਈ ਆ, ਕਿਸ਼ਨਗੜ੍ਹ ਤੋਂ, ਖੰਨੇ ਤੋਂ, ਤੇ ਦੁੱਲੇ ਤੋਂ, ਪਿੰਡ ਦੁੱਲੇ ਤੋਂ, ਪੱਖੋਵਾਲ ਤੋਂ, ਲਲ ਤੋਂ, ਖੁਰਦ ਤੋਂ, ਜਲੰਧਰ ਤੋਂ, ਮਹਿਮੂਦਪੁਰ ਤੋਂ, ਧਾਂਦਰੇ ਤੋਂ, ਠੱਕਰਵਾਲ ਤੋਂ, ਈਸੇਵਾਲ ਤੋਂ, ਮੋਹਾਲੀ ਤੋਂ, ਮੋਹਲੀ ਤੋਂ, ਮੋਹਾਲੀ ਬੱਸੂਵਾਲ ਤੋਂ, ਡੱਲੇ ਤੋਂ, ਰਾਮਗੜ੍ਹ ਤੋਂ, ਹਿੱਸੋਵਾਲ ਤੋਂ, ਮਲਕਪੁਰ ਤੋਂ, ਧਾਂਦਰੇ ਤੋਂ, ਸ਼ੇਖ ਦੌਲਤ ਤੋਂ, ਅਮਰਗੜ੍ਹ ਤੋਂ, ਕਲੇਰਾਂ ਤੋਂ, ਸੇਖੂਪੁਰੇ ਤੋਂ, ਜੱਸੋਵਾਲ ਤੋਂ, ਮੜਿਆਣੀ ਤੋਂ, ਜੱਸੜਾਂ ਤੋਂ, ਬੜੈਂਚਿਆਂ ਤੋਂ, ਜਲਾਲਦੀਵਾਲ ਤੋਂ, ਸਿੱਧਵਾਂ ਕਲਾਂ ਤੋਂ, ਸੰਗੋਵਾਲ ਤੋਂ, ਕਪੂਰਥਲੇ ਤੋਂ, ਢਿੱਲਵਾਂ ਤੋਂ, ਅਲਕੜਿਆਂ ਤੋਂ, ਭੋਗਪੁਰ ਤੋਂ।
ਤੁਸੀਂ ਸੱਦਿਆ ਸੀ, ਮੈਂ ਠੰਡਾ ਹੋ ਜੂ ਜੀ, ਮੈਂ ਲੈਣੀਆਂ ਨਹੀਂ।
ਨਹੀਂ ਨਹੀਂ, ਤੁਸੀਂ ਕਰ ਲਓ ਵੀਰੇ ਕੰਮ, ਠੰਡਾ ਨਾ ਹੋ ਤੂੰ, ਤੂੰ ਗਰਮ ਰਹਿ ਬਾਈ ਬਣ ਕੇ, ਫਟਾਫਟ ਲਾ ਦੇ ਤੂੰ।
ਠੀਕ ਹੈ ਜੀ। ਸੱਦ ਕੇ ਲਿਆ ਸੀ ਤੁਹਾਡਾ ਬੰਦਾ ਜੀ।
ਨਹੀਂ ਨਹੀਂ, ਤੂੰ ਕਰ ਲੈ ਕੰਮ, ਬਸ ਇੰਨੇ ਦਿਖਾਉਣਾ ਹੀ ਸੀ ਇੱਕ ਵਾਰੀ ਤੈਨੂੰ। ਠੀਕ ਹੈ ਬਾਈ। ਇਦਾਂ ਦੇ ਬਾਈ ਦੇਖੋ ਕਿੰਨੀ ਮੰਨ ਲਓ ਚੰਗੇ ਵਧੀਆ ਖੇਤੀਬਾੜੀ ਕਰਨ ਵਾਲੇ ਜ਼ਿਮੀਂਦਾਰ ਭਰਾ ਨੇ ਸਾਡੇ ਇੱਥੇ, ਆਪ ਆ ਨਾਲ ਲੱਗ ਕੇ ਤੂੜੀ ਨਾਲ ਤੂੜੀ ਹੋ ਰਹੇ ਨੇ। ਇਹਨੂੰ ਸੇਵਾ ਦੀ ਭਾਵਨਾ ਵਾ ਜਿਹੜੀ ਇਹ ਸੁਪਨਿਆਂ ਦੇ ਘਰ ਵਿੱਚ ਰਹਿੰਦੇ 700 ਦੇ ਕਰੀਬ ਸਾਡੇ ਮੈਂਬਰਾਂ ਦੀ, ਉਹ ਜਿਹੜੀ ਇੱਕ ਇਹਨਾਂ ਨਾਲ ਸੇਵਾ ਦੀ ਸਾਂਝ ਆ, ਇੱਕ ਰਿਸ਼ਤੇਦਾਰੀ ਆ ਜਿਹੜੀ ਰਹਿਮ ਦੀ, ਦਇਆ ਦੀ, ਉਹਦੇ ਕਾਰਨ ਇਹ ਵੀਰ ਸਾਰੇ ਸਾਡੇ ਇੱਥੇ ਪਹੁੰਚੇ ਆ। ਜੇ ਨਾਮ ਲਈਏ ਤਾਂ ਹੋਰ ਬਹੁਤ ਨੇ ਹਜੇ, ਤੇ ਮਤਲਬ ਸਾਰੇ ਹੀ ਸਾਡੇ ਲਈ ਸਤਿਕਾਰਯੋਗ ਨੇ। ਉਹ ਭਰਾ, ਉਹ ਭੈਣਾਂ ਜਿਨ੍ਹਾਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਕਣਕ ਦੀ ਸੇਵਾ ਵੀ ਕਰਾਈ ਹੈ ਤੇ ਤੂੜੀ ਦੀ ਸੇਵਾ ਵੀ ਕਰਾਈ। ਬਹੁਤ ਸਾਰੇ ਭਰਾ ਜੀ ਤੂੜੀ ਟਰਾਲੀ ਲੈ ਕੇ ਆਉਂਦੇ, ਨਾਲ ਦੋ ਗੱਟੂ ਕਣਕ ਦੇ ਰੱਖ ਲਿਆਉਂਦੇ ਵਿੱਚ। ਵੀਰਾਂ ਨੇ ਕਣਕ ਵੀ ਐਤਕੀ ਸਾਨੂੰ ਬਹੁਤ ਸਾਰੀ ਕਣਕ ਪਹੁੰਚਦੀ ਕੀਤੀ ਆ। ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਇਹਨਾਂ ਨੂੰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਦਾਨ ਕਰਾਉਂਦੇ ਰਹਿਣ, ਡੰਨ ਨਾ ਭਰਾਉਣ ਕਦੇ ਵੀ। ਗੁਰੂ ਮਹਾਰਾਜ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ਣ। ਬਸ ਇਹੀ ਅਰਦਾਸ ਕਰਦੇ ਹਾਂ ਅਸੀਂ ਇਹਨਾਂ ਸਾਡੇ ਪਰਿਵਾਰਕ ਮੈਂਬਰਾਂ ਲਈ ਸਾਰਿਆਂ। ਬਹੁਤ ਬਹੁਤ ਸ਼ੁਕਰੀਆ ਬਾਈ ਸਾਰਿਆਂ ਦਾ ਤੁਹਾਡਾ। ਸੱਚੀ ਤਿਆਰ ਆ ਪ੍ਰਸ਼ਾਦਾ, ਗੁਰੂ ਕਾ ਲੰਗਰ ਤਿਆਰ ਆ ਸੱਚੀ।
ਨਹੀਂ ਬਾਈ ਜੀ। ਨਹੀਂ, ਅਸੀਂ ਨਾ ਛਕ ਕੇ ਆਏ ਸੀਗੇ, ਰਾਹ ਵੀ ਛਕ ਲਿਆ ਸੀਗਾ ਆਉਂਦੇ। ਹਾਂਜੀ, ਪਰੌਂਠੇ ਅਸੀਂ ਖਾ ਲਈ ਰਾਹ 'ਚ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ,
ਠੀਕ ਹੈ ਜੀ।
ਬਹੁਤ ਸ਼ੁਕਰੀਆ ਬਾਈ ਸਾਹਿਬ।
ਵਾਹ ਵਾਹਿਗੁਰੂ।
ਧੰਨਵਾਦ ਵੀਰੇ ਤੁਹਾਡਾ। ਕਿਹੜਾ ਪਿੰਡ ਆ ਬਾਈਆਂ ਦਾ? ਭਰਵਾਲ ਤੋਂ।
ਆਪੇ ਹੀ ਲਾ ਲਈ ਅਸੀਂ ਬਾਈ, ਟਾਈਮ ਬਹੁਤ ਲੱਗਦਾ ਜੀ।
ਸ਼ੁਕਰੀਆ ਬਾਈ ਤੁਹਾਡਾ। ਆ ਬਾਈ ਹੁਣਾਂ ਨੇ ਦੇਖੋ ਤੂੜੀ ਟਰਾਲੀ ਲੈ ਕੇ ਆਏ, ਆਪ ਹੀ ਲਾਤੀ ਇੱਥੇ ਆ ਕੇ, ਕਿਉਂਕਿ ਲਾਹੁਣੀ ਵੀ ਟਰਾਲੀ ਭਰਨੀ ਸੌਖੀ ਹੈ, ਮਸ਼ੀਨ ਭਰ ਦਿੰਦੀ, ਲਾਹੁਣੀ ਬਹੁਤ ਔਖੀ ਆ ਤੰਗਲੀਆਂ ਦੇ ਨਾਲ। ਤੇ ਪਰ ਇਹ ਵੀਰ ਭਰਵਾਲ ਤੋਂ ਆਏ ਨੇ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਬਾਈ ਤੁਹਾਨੂੰ। ਬਹੁਤ ਧੰਨਵਾਦ ਤੁਹਾਡਾ। ਤੋਂ ਆਇਆ ਵੀਰਾ ਹਨਾ?
ਹਾਂਜੀ ਹਾਂ, ਕਹਿੰਦੇ
ਇਟਲੀ ਤੋਂ ਆ ਕੇ ਬੰਦਾ ਆਪਦੇ ਰਿਸ਼ਤੇਦਾਰਾਂ ਨੂੰ ਮਸਾਂ ਮਿਲਦਾ, ਤੇ ਵੀਰੇ ਹੁਣੀ ਇੱਥੇ ਤੂੜੀ ਲਾਹੁਣ ਆਏ ਨੇ।
ਟਰੈਕਟਰ ਦੇ ਨਾਲ ਆਇਆ ਜੀ ਬਹਿ ਕੇ, ਮਗਰਾੜ ਤੇ ਦੇ ਲੋ।
ਇਹਨੇ ਮੈਨੂੰ ਕੱਲ੍ਹ ਕਿਹਾ ਜੀ, ਕਹਿੰਦੇ ਜਾਣਾ ਸੀ, ਮੈਂ ਵੀ ਮੈਂ ਜ਼ਰੂਰ ਨਾਲ ਤੁਹਾਡੇ ਜੀ।
ਬਹੁਤ ਸ਼ੁਕਰੀਆ। ਬਹੁਤ ਸ਼ੁਕਰੀਆ ਬਾਈ।
ਨਾ, ਕੋਈ ਗੱਲ ਨਹੀਂ।
ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।
ਨਹੀਂ, ਨਹੀਂ, ਸੱਚੀ।
ਦਰਸ਼ਨ ਹੋ ਗਿਆ ਜਦੋਂ ਕਹਿਣਾ ਤੁਹਾਡਿਆਂ ਨੂੰ।
ਦਰਸ਼ਨ ਕਰਨ ਵਾਸਤੇ
ਸਾਨੂੰ
ਮਨ ਚ ਇਹਦੀ ਵੀ ਬਾਈ ਜੀ ਮਿਲ ਜਾਣ ਤਾਂ ਵੀ ਸ਼ੁਕਰ ਆ, ਕਿਤੇ ਨਾ ਮਿਲੇ ਇਹ ਤਾਂ ਮਨ ਦੀ ਚਾਹ ਨਾ ਮਨ ਚ ਰਹਿ ਜੂਗੀ।
ਕਿਤੇ ਗਏ।
ਸਹੀ ਗੱਲ ਆ ਜੀ। ਜਿਹੜੀ ਤੁਹਾਡੀ ਸੇਵਾ, ਇਹਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ ਜੀ।
ਰੋਜ਼ ਵੀਡੀਓ ਦੇਖੀ ਦੀਆਂ ਨੇ ਜੀ।
ਤੁਹਾਡੇ ਸਾਰਿਆਂ ਦੇ ਸਹਿਯੋਗ ਪਿਆਰ ਨਾਲ ਹੀ ਹੈ ਬਾਈ ਜੀ।
ਬਸ ਜੀ ਬਸ, ਉਹ ਰੂਹਾਂ 'ਚ ਵਸਦਾ ਜੀ, ਕਿਤੇ ਹੋਰ ਨਹੀਂ ਵਸਦਾ ਲੈਦਾ, ਉਹ ਰੂਹਾਂ 'ਚ ਵਸਦਾ।
ਨਹੀਂ, ਅਸੀਂ ਤਾਂ ਬਹੁਤ ਭਾਗਾਂ ਵਾਲੇ ਆ ਬਾਈ, ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਹੈ। ਦੇਖੋ ਐਡੀ ਵੱਡੀ ਸੇਵਾ ਹਨਾ, ਇੰਨੇ ਪਰਿਵਾਰਕ ਮੈਂਬਰ ਦੇਖੋ ਬਾਈ, 700 ਜਾਣੇ ਕਰੀਬ ਅਸੀਂ ਇਸ ਘਰ 'ਚ ਰਹਿੰਦੇ ਆ, ਤੇ ਬਾਈ 400, 425 ਬੰਦੇ ਉਹ ਨੇ ਜਿਹੜੇ ਮੈਂਟਲੀ ਅਪਸੈਟ ਸੀ ਹਨਾ, 112, 13 ਬੰਦੇ ਉਹ ਨੇ ਜਿਹੜੇ ਸੰਗਲਾਂ ਨਾਲ ਬੰਨ੍ਹੇ ਹੋਏ ਸੀ ਘਰਾਂ 'ਚ। ਤੇ ਬਾਈ ਬਹੁਤ ਧੰਨਵਾਦ ਤੇਰਾ ਯਾਰ, ਨਾਮ ਤੇਰਾ ਮੈਂ ਸੁਣਿਆ ਹੋਇਆ। ਤੇ ਬਾਈ ਜਸਵੀਰ ਸਿੰਘ ਅਲਕੜਾ ਕਬੱਡੀ ਦਾ ਪਲੇਅਰ ਬਾਈ, ਅੰਤਰਰਾਸ਼ਟਰੀ ਪਲੇਅਰ ਆ। ਤੇ ਦੇਖੋ ਇੱਥੇ ਬਾਈ ਕਿਵੇਂ ਤੂੜੀ ਦੇ ਨਾਲ ਲਿਬੜਿਆ ਫਿਰਦਾ। ਸਾਡੇ ਕੋਲੇ ਤੂੜੀ ਲਾਹੁਣ ਲਈ ਲੇਬਰ ਘੱਟ ਸੀ, ਬਾਈ ਕਹਿੰਦਾ ਅਸੀਂ ਆਪ ਹੀ ਲੱਗ ਗਏ ਨੇ ਨਾਲ, ਆਪ ਹੀ ਲਹਾ ਦਿੰਦੇ ਆ ਤੂੜੀ ਲਾ ਕੇ। ਇਹਨਾਂ ਭਰਾਵਾਂ ਦਾ ਇਹ ਜੋਸ਼, ਇਹ ਜਜ਼ਬਾ, ਇਹ ਇਹਨਾਂ ਦਾ ਸਤਿਕਾਰ, ਇਹ ਸੁਪਨਿਆਂ ਦੇ ਘਰ ਨਾਲ ਇਹਨਾਂ ਦਾ ਪਿਆਰ ਆ ਜਿਹੜਾ, ਉਹਦੇ ਸਦਕੇ ਹੀ ਅੱਜ ਤੂੜੀ ਦੀਆਂ ਇੰਨੀਆਂ ਟਰਾਲੀਆਂ ਲੈ ਕੇ ਆਏ ਨੇ ਵੀਰੇ ਹੁਣੀ। ਅਲੱਗ-ਅਲੱਗ ਪਿੰਡਾਂ ਤੋਂ ਆਏ ਨੇ ਬਾਈ। ਬਾਈ ਹੁਣਾਂ ਦਾ ਅਲਕੜਾ ਪਿੰਡ ਆ। ਬਾਈ ਤੁਹਾਡਾ ਕਿਹੜਾ ਪਿੰਡ ਆ?
ਨਾਰਾਇਣਗੜ੍ਹ ਜੀ।
ਨਾਰਾਇਣਗੜ੍ਹ ਬਰੌਂਗਾ, ਇਹ ਅਮਲੋਹ ਕੋਲੋਂ ਆਏ ਨੇ ਬਾਈ ਹੁਣੀ ਹਨਾ। ਇਹ ਤੁਸੀਂ ਅਲਕੜੇ ਤੋਂ ਹੀ ਆ ਨਾ ਬਾਈ? ਤੁਸੀਂ ਬਾਈ ਨੰਗਲਾਂ ਡੇਹਲੋਂ ਕੋਲੋਂ ਹਨਾ, ਬਾਈ ਹੁਣੀ ਉੱਥੋਂ ਆਏ ਨੇ। ਬਾਈ ਤੁਸੀਂ ਇਟਲੀ ਤੋਂ, ਇੱਥੋਂ ਬਰੌਂਗੇ ਤੋਂ, ਹਾਂ ਹਾਂ, ਨਾਰੀਕੇ ਪਿੰਡ ਤੋਂ ਆਏ ਨੇ ਬਾਈ ਹੁਣੀ। ਬਾਈ ਤੁਸੀਂ ਕਿੱਥੋਂ ਆਏ ਹੋ? ਭੋਗਪੁਰ ਤੋਂ ਆਏ ਨੇ ਬਾਈ ਹੁਣੀ ਹਨਾ। ਮਤਲਬ ਕਿੰਨੇ ਬੰਦੇ ਆ ਜਿਨ੍ਹਾਂ ਨਾਲ ਆਪਾਂ ਗੱਲ ਕਰੀਏ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਪਿੰਡਾਂ ਤੋਂ ਤੂੜੀ ਦੀਆਂ ਟਰਾਲੀਆਂ ਲੈ ਕੇ ਆਏ ਨੇ ਬਾਈ ਹੁਣੀ। ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਬਾਈ ਕਿਹੜਾ ਪਿੰਡ ਆ? ਅਲਕੜਾ ਪਿੰਡ ਆ ਬਾਈ। ਧੰਨਵਾਦ ਬਾਈ ਅਲਕੜੇ ਵਾਲੇ। ਅਲਕੜੇ ਪਿੰਡ ਤੋਂ ਕਿੰਨੀਆਂ ਟਰਾਲੀਆਂ ਆਈਆਂ ਬਾਈ? ਅੱਠ ਟਰਾਲੀਆਂ ਬਾਈ ਹੁਣੀ ਤੂੜੀ ਦੀਆਂ ਲੈ ਕੇ ਆਏ ਅਲਕੜਿਆਂ ਤੋਂ, ਇਕੱਲਿਆਂ ਤੋਂ। ਆ ਪਿੰਡ ਲੋਹਾਰਾ, ਉਹਨਾਂ ਬਲਵਿੰਦਰ ਸਿੰਘ ਬਾਈ ਹੁਣਾਂ ਦੀ ਟਰਾਲੀ ਖੜ੍ਹੀ ਆ। ਬਾਈ ਆਪਣਾ ਕਿਹੜਾ ਪਿੰਡ ਆ? ਨੰਗਲਾਂ, ਇੱਧਰ ਡੇਹਲੋਂ ਕੋਲੇ ਹਨਾ। ਠੀਕ ਆ ਬਾਈ, ਠੀਕ ਆ। ਇਹ ਸਾਰੇ ਟਰੈਕਟਰ ਟਰਾਲੀਆਂ ਲੈ ਕੇ ਬਾਈ ਹੁਣੀ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਥਾਵਾਂ ਤੋਂ ਪਹੁੰਚੇ ਆ, ਤੇ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।